PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਅਹਿਮ ਮੀਟਿੰਗ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਮੈਡਮ ਕਵਲਜੀਤ ਕੌਰ ਚਾਹਲ ਦੀ ਪ੍ਰਧਾਨਗੀ ਹੇਠ ਧਾਰੀਵਾਲ ਦੇ ਇੱਕ ਨਿੱਜੀ ਪੈਲਸ ਵਿੱਚ ਹੋਈ, ਜਿਸ ਦੌਰਾਨ ਵੱਡੀ ਗਿਣਤੀ 'ਚ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੇ ਸ਼ਮੂਲੀਅਤ ਕੀਤੀ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੇ ਸੂਬਾ ਪ੍ਰਧਾਨ ਮੈਡਮ ਬਰਿੰਦਰਜੀਤ ਕੌਰ ਨੇ ਯੂਨੀਅਨ ਵੱਲੋਂ ਕੀਤੀਆਂ ਪ੍ਰਾਪਤੀਆਂ ਸੰਬੰਧੀ ਵਿਸਥਾਰ ਨਾਲ ਚਾਨਣਾ ਪਾਇਆ ਅਤੇ ਭਵਿੱਖ ਵਿੱਚ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਦਾ ਭਰੋਸਾ ਦਿੱਤਾ। ਉਹਨਾਂ ਨੇ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਅਪੀਲ ਕੀਤੀ ਕਿ ਉਹ ਵਿਭਾਗ ਵੱਲੋਂ ਸੌਂਪੇ ਕੰਮ ਨੂੰ ਪੂਰੀ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਨਿਭਾਉਂਦੇ ਅਤੇ ਇਸੇ ਤਰ੍ਹਾਂ ਹੀ ਆਪਸੀ ਇਕਜੁੱਟਤਾ ਕਾਇਮ ਰੱਖਣ। ਸੂਬਾ ਪ੍ਰਧਾਨ ਮੈਡਮ ਬਰਿੰਦਰਜੀਤ ਕੌਰ ਨੇ ਹਾਜ਼ਰੀਨ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਆਪਣਾ ਮੋਬਾਈਲ ਨੰਬਰ ਜਾਰੀ ਕਰਦਿਆਂ ਕਿਹਾ ਕਿ ਕੋਈ ਵੀ ਆਂਗਣਵਾੜੀ ਵਰਕਰ ਹੈਲਪਰ ਆਪਣੀ ਸਮੱਸਿਆ ਲਿਖ ਕੇ WhatsApp ਕਰ ਸਕਦਾ ਹੈ ਅਤੇ ਉਸ ਦਾ ਹੱਲ ਕਰਕੇ ਰਿਪਲਾਈ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਮੇਰੇ ਧਿਆਨ ਵਿੱਚ ਆਇਆ ਹੈ ਕਿ ਆਂਗਣਵਾੜੀ ਸੈਂਟਰਾਂ ਵਿੱਚ ਬੱਚਿਆਂ ਲਈ ਜੋ ਸਮਾਨ ਆਉਂਦਾ ਹੈ, ਉਹ ਵਿਭਾਗ ਵੱਲੋਂ ਜਾਂ CDP ਵੱਲੋਂ ਸੈਂਟਰਾਂ ਤੱਕ ਪਹੁੰਚਾਉਣਾ ਹੁੰਦਾ ਹੈ, ਜਦ ਕਿ ਆਂਗਣਵਾੜੀ ਵਰਕਰਾਂ ਵੱਲੋਂ ਖੁਦ ਆਪਣੇ ਖਰਚੇ ਤੇ ਮੰਗਵਾਉਣਾ ਪੈਂਦਾ ਹੈ, ਜਦ ਕਿ ਸਰਕਾਰ ਵੱਲੋਂ ਵੱਖਰੇ ਤੌਰ ਤੇ ਸਮਾਨ ਸੈਂਟਰਾਂ ਵਿੱਚ ਪੁੱਜਦਾ ਕਰਨ ਲਈ ਫੰਡ ਜਾਰੀ ਕੀਤੇ ਜਾਂਦੇ ਹਨ। ਇਸ ਸੰਬੰਧੀ ਜਦ CDPO Dhariwal ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਵਿਭਾਗ ਵੱਲੋਂ ਹੀ ਰਾਸ਼ਨ ਆਂਗਣਵਾੜੀ ਸੈਂਟਰਾਂ 'ਚ ਪੁੱਜਦਾ ਕੀਤਾ ਜਾਂਦਾ ਹੈ। ਸਮਾਗਮ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਮੀਤ ਪ੍ਰਧਾਨ ਮੈਡਮ ਬਲਜਿੰਦਰ ਕੌਰ ਵੱਲੋਂ ਬਾਖੂਬੀ ਨਿਭਾਈ ਗਈ, ਜਦਕਿ ਸੂਬਾ ਸਕੱਤਰ ਮੈਡਮ ਹਰਪ੍ਰੀਤ ਕੌਰ ਦੀ ਅਗਵਾਈ ਹੇਠ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਟੀਮ ਵੱਲੋਂ ਸੂਬਾ ਪ੍ਰਧਾਨ ਬਰਿੰਦਰਜੀਤ ਕੌਰ ਸਮੇਤ ਪਹੁੰਚੇ ਹੋਰ ਅਹੁਦੇਦਾਰਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਅਤੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਸਮਾਗਮ ਉਪਰੰਤ ਜ਼ਿਲ੍ਹਾ ਪ੍ਰਧਾਨ ਮੈਡਮ ਕਵਲਜੀਤ ਕੌਰ ਚਾਹਲ ਨੇ ਸੂਬਾ ਪ੍ਰਧਾਨ ਸਮੇਤ ਪਹੁੰਚੇ ਸਾਰੇ ਆਂਗਣਵਾੜੀ ਵਰਕਰਾਂ ਹੈਲਪਰਾਂ ਦਾ ਧੰਨਵਾਦ ਕਰਦਿਆਂ ਇਕਜੁੱਟਤਾ ਬਣਾਈ ਰੱਖਣ ਦੀ ਅਪੀਲ ਕੀਤੀ। ਇਸ ਮੌਕੇ ਤੇ ਮੀਡੀਆ ਸਕੱਤਰ ਮਧੂ, ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਕੁਲਵੀਰ ਕੌਰ, ਹਰਪ੍ਰੀਤ ਕੌਰ, ਜ਼ਿਲ੍ਹਾ ਕਮੇਟੀ ਮੈਂਬਰ ਮੋਨਿਕਾ, ਸਰਬਜੀਤ ਕੌਰ, ਅਮਨਦੀਪ ਕੌਰ, ਧਾਰੀਵਾਲ ਬਲਾਕ ਹੈੱਡ ਗਰਲ ਰਜਨੀ ਬਾਲਾ, ਪ੍ਰੋਮਿਲਾ, ਸੁਰਿੰਦਰ ਕੌਰ, ਮਨਪ੍ਰੀਤ ਕੌਰ, ਸੁਦੇਸ਼ ਰਾਣੀ, ਕਵਲਜੀਤ ਕੌਰ, ਕੁਲਵਿੰਦਰ ਕੌਰ, ਹਰਜਿੰਦਰ ਕੌਰ, ਰਾਜਵੀਰ ਕੌਰ, ਰਣਜੀਤ ਕੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਂਗਣਵਾੜੀ ਵਰਕਰ ਹੈਲਪਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਬਰਿੰਦਰਜੀਤ ਕੌਰ, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਸਾਡੀ ਜਥੇਬੰਦੀ ਜਿਹੜੀ ਹੈ ਕਰੋਨਾ ਕਾਲ ਦੇ ਵਿੱਚ ਹੋਂਦ ਵਿੱਚ ਆਈ ਸੀਗੀ। ਅਸੀਂ ਕਰੋਨਾ ਕਾਲ ਹੋਣ ਕਰਕੇ ਅਸੀਂ ਸੁਪਰੀਮ ਗਰੁੱਪਸ ਤੋਂ ਸਾਡੀ ਸ਼ੁਰੂਆਤ ਹੋਈ ਸੀਗੀ ਤੇ ਸੁਪਰੀਮ ਗਰੁੱਪ ਤੋਂ ਸਰਵ ਯੂਨੀਅਨ ਬਣ ਕੇ ਪੂਰੇ ਰੂਪ ਵਿੱਚ 2022 ਦੇ ਵਿੱਚ ਅਸੀਂ ਪੂਰੀ ਫਾਰਮ ਦੇ ਵਿੱਚ ਪੰਜਾਬ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਆਪਣੇ ਮੈਂਬਰ ਜਿਹੜੇ ਆ ਉਹ ਇਕੱਠੇ ਕਰ ਲਏ ਸੀ। ਹਰ ਜਗ੍ਹਾ ਦੇ ਵਿੱਚ ਸਾਡੀਆਂ ਮੀਟਿੰਗਸ ਹੋ ਗਈਆਂ ਸੀਗੀਆਂ। ਤਾਂ ਸਰਵ ਯੂਨੀਅਨ ਜਿਹੜੀ ਆ ਅਸਲੀਅਤ ਚ 2020-21 ਤੋਂ ਸ਼ੁਰੂਆਤ ਸੁਪਰੀਮ ਗਰੁੱਪ ਤੋਂ ਹੋ ਕੇ ਅੱਜ ਸਰਵ ਯੂਨੀਅਨ ਦੇ ਰੂਪ ਵਿੱਚ ਪੂਰੇ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ।
ਮੈਮ, ਕਿਹੜੀਆਂ ਕਿਹੜੀਆਂ ਉਪਲਬਧੀਆਂ ਕੀਤੀਆਂ ਨੇ?
ਬਹੁਤ ਸਾਰੀਆਂ ਸਰਵ ਯੂਨੀਅਨ ਵੱਲੋਂ ਕੰਮ ਕੀਤੇ ਗਏ, ਜਿਵੇਂ ਕਿ ਸਭ ਤੋਂ ਪਹਿਲਾਂ ਜਦੋਂ ਜਥੇਬੰਦੀ ਹੋਂਦ ਵਿੱਚ ਆਈ, ਉਦੋਂ 83 93 ਦੀਆਂ ਪੋਸਟਾਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਜਿਹੜਾ ਹੱਕ ਆਂਗਣਵਾੜੀ ਵਰਕਰ ਦਾ ਬਣਦਾ ਹੈ, ਕਿਉਂਕਿ 1975 ਤੋਂ ਸਕੀਮ ਸ਼ੁਰੂ ਹੋਈ ਆ ਔਰ ਜਿਹੜੀ ਸਾਡੀ ਸੇਵਾ ਆ ਪ੍ਰੀ ਸਕੂਲ ਸਿੱਖਿਆ ਦੇਣਾ, ਇਹ ਸਕੂਲਾਂ ਦੇ ਵਿੱਚ ਅਧਿਆਪਕ ਜਿਹੜੇ ਆ ਉਹਨਾਂ ਨੂੰ 83 93 ਪੋਸਟਾਂ ਦੇ ਉੱਪਰ ਸਰਕਾਰ ਵੱਲੋਂ ਪੀਐਸਸੀ ਦਿੱਤੀ ਜਾ ਰਹੀ ਸੀ ਤੇ ਮੇਰੇ ਵੱਲੋਂ ਕੇਸ ਲਗਾਇਆ ਗਿਆ ਹਾਈ ਕੋਰਟ ਦੇ ਵਿੱਚ ਤੇ ਅਸੀਂ ਇਹ ਕੇਸ ਜਿਹੜਾ ਆ ਉਹ ਜਿੱਤਿਆ ਤੇ ਸਟੇ ਕਰਵਾਇਆ ਤੇ 83 93 ਦੇ ਉੱਪਰ ਰੋਕ ਲਗਵਾਈ। ਸਭ ਤੋਂ ਪਹਿਲੀ ਇਹ ਜਥੇਬੰਦੀ ਦੀ ਪਹਿਲੀ ਜਿੱਤ ਸੀਗੀ। ਉਸ ਤੋਂ ਬਾਅਦ ਪੋਸਟਾਂ ਜਿਹੜੀਆਂ ਆਂਗਣਵਾੜੀ ਹੈਲਪਰ ਤੋਂ ਵਰਕਰ ਨੂੰ ਪ੍ਰਮੋਸ਼ਨਾਂ ਦਿੱਤੀਆਂ ਗਈਆਂ, ਪਰ ਉਹਨਾਂ ਨੂੰ ਦੁਬਾਰਾ ਰੱਦ ਕਰ ਦਿੱਤਾ ਗਿਆ। 2023 ਦੀ ਗੱਲ ਆ, ਪੋਸਟਾਂ ਰੱਦ ਕਰਕੇ ਫਿਰ ਉਹਨਾਂ ਨੂੰ ਦੁਬਾਰਾ ਡਿਮੋਸ਼ਨ ਦੇ ਆਰਡਰ ਦੇ ਦਿੱਤੇ ਗਏ। ਜਥੇਬੰਦੀ ਵੱਲੋਂ ਪੂਰੀ ਮਿਹਨਤ ਦੇ ਨਾਲ, ਪੂਰੀ ਲਗਨ ਦੇ ਨਾਲ ਇਹਦੇ ਉੱਤੇ ਕੰਮ ਕੀਤਾ ਤੇ 397 ਆਂਗਣਵਾੜੀ ਵਰਕਰ ਜਿਹੜੀਆਂ ਸੀ, ਜਿਨ੍ਹਾਂ ਨੂੰ ਡਿਮੋਟ ਕੀਤਾ ਗਿਆ ਸੀ ਜਾਂ ਜਿਨ੍ਹਾਂ ਦੀਆਂ ਟ੍ਰਾਂਸਫਰ ਹੋਈਆਂ ਸੀ, ਰੱਦ ਕੀਤੀਆਂ ਗਈਆਂ ਸੀ, ਉਹਨਾਂ ਨੂੰ ਦੁਬਾਰਾ ਉਹਨਾਂ ਦੀਆਂ ਪੋਸਟਾਂ ਦੇ ਉੱਪਰ ਕੰਮ ਕਰਨ ਵਾਸਤੇ ਚਿੱਠੀ ਪੱਤਰ ਉਹਨਾਂ ਦੇ ਹੱਥ ਵਿੱਚ ਲਿਆ ਕੇ ਫੜਾਇਆ ਗਿਆ। ਔਰ ਦੋ ਵਾਰੀ ਇਹ ਚੀਜ਼ ਹੋਈ, ਦੋ ਵਾਰੀ ਆਂਗਣਵਾੜੀ ਹੈਲਪਰ ਤੋਂ ਵਰਕਰ ਪ੍ਰਮੋਟ ਹੋਏ ਨੇ, ਦੋ ਵਾਰੀ ਉਹਦੀਆਂ ਪੋਸਟਾਂ ਨੂੰ ਰੱਦ ਕੀਤਾ ਗਿਆ ਤੇ ਦੋ ਵਾਰੀ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਨੇ ਇਹਦੇ ਖਿਲਾਫ ਲੜਾਈ ਕਰਕੇ ਸਰਕਾਰ ਦੇ ਨਾਲ, ਵਿਭਾਗ ਦੇ ਨਾਲ ਪੋਸਟਾਂ ਨੂੰ ਬਹਾਲ ਕਰਾਇਆ। ਬਹੁਤ ਸਾਰੇ ਕੰਮ ਨੇ ਜਿਹੜੇ ਸਰਵ ਯੂਨੀਅਨ ਵੱਲੋਂ ਕਰਵਾਏ ਗਏ, ਜਿਵੇਂ ਕਿ ਗਰਮੀ ਦੀਆਂ ਛੁੱਟੀਆਂ ਕਰਵਾਈਆਂ ਗਈਆਂ। ਇਸ ਤੋਂ ਇਲਾਵਾ ਮਿੰਨੀ ਆਂਗਣਵਾੜੀ ਸੈਂਟਰ ਜਿਹੜੇ ਉਹਨਾਂ ਨੂੰ ਮੇਨ ਕਰਵਾਇਆ ਗਿਆ। ECC, ਸਭ ਤੋਂ ਵੱਡੀ ਪ੍ਰਾਪਤੀ ਜਿਹੜੀ ਆ ਉਹ ECC ਦੀ ਆ। ਇੰਨੇ ਲੰਮੇ ਸਮੇਂ ਤੋਂ, 1975 ਤੋਂ ਸਕੀਮ ਚੱਲ ਰਹੀ ਆ, ਅੱਜ ਤੱਕ ਕਿਸੇ ਵੱਲੋਂ ਮੰਗ ਹੀ ਨਹੀਂ ਸੀ ਰੱਖੀ ਗਈ ਕਿ ਆਂਗਣਵਾੜੀ ਵਰਕਰ ECC ਦੀ ਟ੍ਰੇਨਿੰਗ ਦਿੱਤੀ ਜਾਵੇ। ਸੋ ਅਸੀਂ ਸਰਕਾਰ ਕੋਲੋਂ, ਵਿਭਾਗ ਕੋਲੋਂ ਮੰਗ ਕੀਤੀ ਕਿ ਆਂਗਣਵਾੜੀ ਵਰਕਰ ਨੂੰ Early Childhood Care and Education the training ਦਿੱਤੀ ਜਾਵੇ ਤਾਂ ਕਿ ਵਰਕਰ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਉਹਨੇ ਸਿੱਖਿਆ ਦੇਣੀ ਹੈ, ਕਿਸ ਤਰ੍ਹਾਂ ਸਿੱਖਿਅਤ ਕਰਨਾ ਹੈ, ਤਾਂ ਕਿ ਸੁਚੱਜੇ ਢੰਗ ਦੇ ਨਾਲ ਬੱਚੇ, 3 ਤੋਂ 6 ਸਾਲ ਦੇ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਜਿਹੜੀ ਆ ਉਹ ਵਰਕਰ ਵੱਲੋਂ ਕੀਤੀ ਜਾ ਸਕੇ। ਕੋਈ ਵੀ ਅਜਿਹਾ ਕੰਮ ਨਹੀਂ ਹੈ ਜਿਹੜਾ ਆਂਗਣਵਾੜੀ ਵਰਕਰ ਵੱਲੋਂ ਨਹੀਂ ਕੀਤਾ ਜਾ ਰਿਹਾ।
ਸਾਰੇ ਕੰਮ ਜਿਹੜੇ ਆਂਗਣਵਾੜੀ ਵਰਕਰ ਵੱਲੋਂ ਬਾਖੂਬੀ ਨਿਭਾਏ ਜਾਂਦੇ ਆ, ਚਾਹੇ ਉਹਦੇ ਖੇਤਰ ਦੇ ਵਿੱਚ ਹੁੰਦੇ ਆ ਜਾਂ ਨਹੀਂ ਹੁੰਦੇ, ਫਿਰ ਵੀ ਸਰਕਾਰ ਵੱਲੋਂ ਉਹਦੇ ਤੇ ਥੋਪ ਵੀ ਦਿੱਤੇ ਜਾਂਦੇ ਆ, ਫਿਰ ਵੀ ਆਂਗਣਵਾੜੀ ਵਰਕਰ ਉਹਨਾਂ ਕੰਮਾਂ ਨੂੰ ਬਖੂਬੀ ਨਿਭਾਉਂਦੀ ਆ ਔਰ ਕਰਦੀ ਆ। ਬਹੁਤ ਸਾਰੀਆਂ ਹੋਰ ਵੀ ਪ੍ਰਾਪਤੀਆਂ ਨੇ ਜਿਹੜੀਆਂ ਜਥੇਬੰਦੀ ਵੱਲੋਂ ਕੀਤੀਆਂ ਗਈਆਂ, ਉਹ ਮੈਂ ਡਿਟੇਲ ਦੇ ਵਿੱਚ ਪਹਿਲਾਂ ਵੀ ਦੱਸ ਚੁੱਕੀ ਹਾਂ ਤੇ ਹੁਣ ਵੀ ਤੁਹਾਡੇ ਨਾਲ ਜਿਹੜੀਆਂ ਆ ਉਹ ਸਾਂਝੀਆਂ ਕਰ ਚੁੱਕੀ ਹਾਂ। ਜਿਵੇਂ ਕਿ ਆਪਾਂ ਇਹਦੇ ਵਿੱਚ ਸੀਬੀ ਦੇ ਵਿੱਚ ਪੋਸ਼ਣ ਟਰੈਕਰ ਐਪ ਦੇ ਉੱਪਰ ਕੰਮ ਕਰਨ ਵਾਸਤੇ ਸਰਕਾਰ ਵੱਲੋਂ ਮਾਨ ਭੱਤਾ ਜਿਹੜਾ ਆ ਉਹ ਮੰਗਿਆ, ਮੋਬਾਈਲ ਦਾ ਭੱਤਾ ਮੰਗਿਆ, ਉਹ ਸਰਕਾਰ ਨੇ ਦਿੱਤਾ। ਤੇ ਦੁਬਾਰਾ ਹੁਣ ਮੇਰੀ ਰੀਸੈਂਟਲੀ ਮੀਟਿੰਗ ਹੋਈ ਹੈ 23 ਤਰੀਕ ਨੂੰ ਮੰਤਰੀ ਮੈਡਮ ਨਾਲ, ਤੇ ਉਹਦੇ ਵਿੱਚ ਦੁਬਾਰਾ ਅਸੀਂ ਮੋਬਾਈਲ ਭੱਤਾ ਦੁੱਗਣਾ ਕਰਨ ਦੀ ਮੰਗ ਕੀਤੀ ਆ ਕਿ ਮੋਬਾਈਲ ਭੱਤਾ ਜਿਹੜਾ ਥੋੜਾ ਆ ਤੇ ਇਸ ਕਰਕੇ ਇਹਨੂੰ ਦੁੱਗਣਾ ਕੀਤਾ ਜਾਵੇ ਤਾਂ ਕਿ ਵਰਕਰ ਆਪਣਾ ਕੰਮ ਜਿਹੜਾ ਹੈ ਪੋਸ਼ਣ ਟਰੈਕਰ ਐਪ ਤੇ ਆਸਾਨੀ ਨਾਲ ਕਰ ਸਕਣ। ਔਰ ਜ਼ਿਆਦਾ ਕੰਮ ਜਿਹੜੇ ਸਰਕਾਰ ਵੱਲੋਂ ਜਿਵੇਂ ਆਈਐਫਸੀ ਕਰਨ ਲਈ ਕਿਹਾ ਗਿਆ ਆ, ਉਹਦੇ ਵਾਸਤੇ ਅਸੀਂ ਫੋਨ ਦੀ ਮੰਗ ਕੀਤੀ ਆ ਕਿ ਮੋਬਾਈਲ ਫੋਨ ਦਿੱਤਾ ਜਾਵੇ। ਜਦੋਂ ਮੋਬਾਈਲ ਫੋਨ ਦਿੱਤਾ ਜਾਊਗਾ, ਵਰਕਰ ਵੱਲੋਂ ਸਾਰੇ ਜਿਹੜੇ ਕੰਮ ਆ ਉਹ ਕੀਤੇ ਜਾਣਗੇ। ਸੋ ਬਹੁਤ ਹੀ ਹੋਰ ਅਜਿਹੇ ਕੰਮ ਨੇ ਜਿਹੜੇ ਸਰਵ ਯੂਨੀਅਨ ਨੇ ਕੀਤੇ ਨੇ। ਬਕਾਇਦਾ ਅਸੀਂ ਇੱਕ ਪੈਂਫਲੇਟ ਬਣਾਇਆ ਜਿਹਦੇ ਵਿੱਚ ਅਸੀਂ ਇਹ ਸਾਰੇ ਕੰਮਾਂ ਦਾ ਵੇਰਵਾ ਜਿਹੜਾ ਦਿੱਤਾ ਹੋਇਆ।
ਮੀਟਿੰਗ ਦੌਰਾਨ ਇੱਕ ਚੀਜ਼ ਸਾਹਮਣੇ ਆਈ ਹੈ ਕਿ ਜਿਹੜਾ ਕੀ ਹੁੰਦਾ ਆਪਣੇ ਉੱਤੇ ਕੋਈ ਕਰਪਸ਼ਨ ਹੋ ਰਹੀ, ਕੋਈ ਵਾਧਾ ਹੋਈ ਹੈ, ਕਿੱਦਾਂ ਉਹਦੇ ਨੂੰ ਰੋਕਿਆ ਜਾਵੇ?
ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ। ਮੈਨੂੰ ਇੱਥੇ ਆ ਕੇ ਪਤਾ ਲੱਗਾ ਧਾਰੀਵਾਲ ਬਲਾਕ ਦੇ ਵਿੱਚ, ਬਲਕਿ ਮੈਨੂੰ ਪੂਰੇ ਪੰਜਾਬ ਦੇ ਵਿੱਚੋਂ ਹੀ ਇਸ ਗੱਲ ਬਾਰੇ ਪਤਾ ਲੱਗਾ ਕਿ ਸੀਡੀਪੀਓ ਦਫ਼ਤਰਾਂ ਦੇ ਵਿੱਚ ਜਿਹੜਾ ਢੋਆ ਢੁਆਈ ਦਾ ਫੰਡ ਆ ਉਹ ਵੱਖਰਾ ਸੀਡੀਪੀਓ ਦੇ ਨਾਮ ਤੇ ਆਉਂਦਾ ਆ, ਸੀਡੀਪੀਓ ਦੇ ਨਾਮ ਤੇ ਆਉਂਦਾ, ਤਾਂ ਕਿ ਉਹ ਜਿਹੜਾ ਸੈਂਟਰਾਂ ਵਿੱਚ ਸਾਰਾ ਰਾਸ਼ਨ ਸਰਕਾਰ ਵੱਲੋਂ ਦਿੱਤਾ ਗਿਆ ਆ ਲਾਭਪਾਤਰੀਆਂ ਵਾਸਤੇ ਸਪਲੀਮੈਂਟਰੀ ਨਿਊਟ੍ਰੀਸ਼ਨ, ਉਹ ਉਹਨਾਂ ਦੇ ਸੈਂਟਰਾਂ ਵਿੱਚ ਪਹੁੰਚਾਈ ਜਾਵੇ ਤਾਂ ਕਿ ਵਰਕਰ ਆਸਾਨੀ ਨਾਲ ਲਾਭਪਾਤਰੀਆਂ ਤੱਕ ਪਹੁੰਚਾ ਸਕੇ। ਸੋ ਮੈਨੂੰ ਪਤਾ ਲੱਗਾ ਆ ਕਿ ਸੀਡੀਪੀਓ ਵੱਲੋਂ ਰਾਸ਼ਨ ਜਿਹੜਾ ਆ ਉਹ ਸੈਂਟਰ ਟੂ ਸੈਂਟਰ ਨਹੀਂ ਪਹੁੰਚਾਇਆ ਜਾਂਦਾ। ਮੈਂ ਪੂਰੇ ਪੰਜਾਬ ਦੇ ਵਿੱਚ ਸਾਰੇ ਸੀਡੀਪੀਓ ਨੂੰ ਇਸ ਗੱਲ ਵਾਸਤੇ ਅਗਾਹ ਕਰਨਾ ਚਾਹੁੰਦੀ ਹਾਂ ਕਿ ਜੇਕਰ ਪੂਰੇ ਸੈਂਟਰਾਂ ਦੇ ਵਿੱਚ ਸੈਂਟਰ ਟੂ ਸੈਂਟਰ ਰਾਸ਼ਨ ਨਾ ਪਹੁੰਚਾਇਆ ਗਿਆ, ਪੂਰੇ ਪੰਜਾਬ ਦੇ ਵਿੱਚ ਬਲਾਕ ਦੇ ਵਿੱਚ ਜਿਹੜਾ ਸੰਬੰਧਿਤ ਸੀਡੀਪੀਓ ਉਸ ਵੱਲੋਂ ਸੈਂਟਰ ਟੂ ਸੈਂਟਰ ਰਾਸ਼ਨ ਨਾ ਪਹੁੰਚਾਇਆ ਗਿਆ ਤੇ ਜਥੇਬੰਦੀ ਵੱਲੋਂ ਇਸ ਖਿਲਾਫ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾਊਗਾ ਔਰ ਉਹਨਾਂ ਅਫਸਰਾਂ ਨੂੰ ਨੰਗਿਆਂ ਕੀਤਾ ਜਾਊਗਾ ਜਿਹੜੇ ਕਿ ਲੱਖਾਂ ਰੁਪਈਆ ਢੋਆ ਢੁਆਈ ਦਾ ਆਉਂਦਾ ਔਰ ਉਹ ਆਪ ਹਜ਼ਮ ਕਰ ਲੈਂਦੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਵਰਿੰਦਰਜੀਤ ਕੌਰ ਤੇ ਉਹਨਾਂ ਦੀ ਸਮੂਹ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਥੋੜੇ ਸਮੇਂ ਦੇ ਵਿੱਚ ਅਸੀਂ ਮੀਟਿੰਗ ਰੱਖੀ ਸੀ। ਪ੍ਰੋਬਲਮਸ ਜਿਹੜੀਆਂ ਸਾਨੂੰ ਧਾਰੀਵਾਲ ਬਲਾਕ ਨੂੰ ਜਿੰਨੀਆਂ ਵੀ ਕੋਈ ਆ ਰਹੀਆਂ ਸੀ, ਉਹਨਾਂ ਦਾ ਮੁਸ਼ਕਲਾਂ ਦਾ ਸਾਹਮਣਾ, ਮਤਲਬ ਕਿ ਹੱਲ ਕੱਢਣ ਵਾਸਤੇ ਮੈਮ ਜੀ ਅੱਜ ਆਏ ਆ ਤੇ ਹੈਲਪਰ ਵਰਕਰ ਸਾਡੇ ਜਿਹੜੇ ਸਾਰੇ ਬਲਾਕ ਦੇ ਹਾਜ਼ਰ ਹੋਏ ਆ। ਉਹਨਾਂ ਨੇ ਆਪਣੀਆਂ ਜਿਹੜੀਆਂ ਪ੍ਰੋਬਲਮਸ ਜਿਹੜੀਆਂ ਵਾ ਇਹਨਾਂ ਨਾਲ ਡਿਸਕਸ ਕੀਤੀਆਂ ਤਾਂ ਉਹਨਾਂ ਦਾ ਮੈਡਮ ਨੇ ਕਿਹਾ ਕਿ ਮੈਂ ਜਲਦੀ ਤੋਂ ਜਲਦੀ ਜਿਨ੍ਹਾਂ ਨੂੰ ਵੀ ਕੋਈ ਮੁਸ਼ਕਲ ਆ ਰਹੀ ਉਹਦਾ ਹੱਲ ਕੱਢਾਂਗੀ। ਧੰਨਵਾਦ ਕਰਦੇ ਹਾਂ ਤੇ ਫਿਰ ਤੋਂ ਇੱਕ ਵਾਰੀ ਇਹਨਾਂ ਦਾ ਜੀ ਆਇਆਂ ਕਰਦੇ ਹਾਂ ਧਾਰੀਵਾਲ ਬਲਾਕ ਵਿੱਚ ਆਉਣ ਵਾਸਤੇ। ਪਹਿਲੀ ਸਾਡੀ ਮੀਟਿੰਗ ਆ ਮੈਡਮ ਜੀ ਦੇ ਵਿੱਚ ਸਾਡੇ ਜਿਹੜੇ ਬਰਿੰਦਰਜੀਤ ਸੂਬਾ ਪ੍ਰਧਾਨ ਜਿਹੜੇ ਆ ਸ਼ਾਮਲ ਹੋਏ ਆ।